ਤਾਂ ਇਹਦਾ ਮਤਲਬ ਇਹ ਆ ਵੀ ਜੇ ਕੋਈ ਸਾਡੇ ਤੇ ਹਮਲਾ ਹੁੰਦਾ, ਉਹ ਵੀ ਅਸੀਂ ਫਿਰ ਇਕੱਠੇ ਹੋ ਕੇ ਰੋਕੀਏ ਤਾਂ ਰੁਕ ਸਕਦਾ ਹੈਗਾ। ਜਾਣੀ ਜੋ ਚੰਦ ਭਾਨ ਦੇ ਵਿੱਚ ਸਾਰਾ ਕੁਛ ਆ, MLA ਅਮੋਲਕ ਦੀ ਅਰਥੀ ਆਪਾਂ ਸਾੜ ਰਹੇ ਹਾਂ ਕਰੀਰ ਵਾਲੀ ਦੇ ਵਿੱਚ। ਕਿਉਂ ਸਾੜ ਰਹੇ ਹਾਂ? ਕਿਉਂਕਿ ਤੁਸੀਂ ਚੰਦ ਭਾਨ ਦੇ ਵਿੱਚ ਦੇਖਿਆ ਹੈ ਵੀ ਕਿਵੇਂ ਛੱਲੀਆਂ ਵਾਂਗੂ ਲੋਕਾਂ ਨੂੰ ਕੁੱਟਿਆ, ਉਹਦੇ 'ਚ ਔਰਤਾਂ ਵੀ ਜੇਲ੍ਹਾਂ 'ਚ ਸੁੱਟੀਆਂ। ਜਾਣੀ ਆਪਾਂ ਉਹ 93 ਬੰਦਿਆਂ ਤੇ ਪਰਚਾ ਦਰਜ ਸੀ, 43 ਬੰਦੇ ਜੇਲ੍ਹ 'ਚ ਸੀ। ਆਪਾਂ ਜਥੇਬੰਦੀਆਂ ਦੇ ਤੁਹਾਡੇ ਜ਼ੋਰ ਨਾਲ ਉਹਨਾਂ ਨੂੰ ਬਾਹਰ ਤਾਂ ਕਢਾ ਲਿਆ, ਪਰ ਹਜੇ ਤੱਕ FIR ਜਿਹੜੀ ਦਰਜ ਆ ਉਹ ਖਾਰਜ ਨਹੀਂ ਹੋਈਗੀ। ਦੂਜੇ ਪਾਸੇ ਇਹ ਆ ਵੀ ਸਾਨੂੰ ਜਾਣੀ ਜੇਲ੍ਹ 'ਚ ਸੁੱਟਤਾ, ਪਰ ਜਿਹੜੇ ਮਤਲਬ ਦੋਸ਼ੀ ਆ, ਹੁਣ ਉਹਨਾਂ ਤੇ 307 ਦਾ ਪਰਚਾ ਦਰਜ ਹੋਇਆ, ਉਹਨਾਂ ਦੇ ਉੱਤੇ SC ST act ਲੱਗ ਚੁੱਕਿਆ। ਗਮਦੂਰੇ ਹੋਣਾਂ, ਜਿਹਨਾਂ ਦੀਆਂ ਵੀਡੀਓ ਤੁਸੀਂ ਵੇਖੀਆਂ ਵੀ ਉਹ ਗੋਲੀਆਂ ਚਲਾ ਰਹੇ ਆ ਮਜ਼ਦੂਰਾਂ ਦੇ ਉੱਤੇ, ਜਾਣੀ ਉਹਨਾਂ ਤੇ ਪਰਚਾ ਦਰਜ ਹੋਇਆ ਵਾ ਤੇ ਉਹਨਾਂ ਨੂੰ ਪੁਲਿਸ ਅੰਦਰ ਨਹੀਂ ਕਰ ਰਹੀ। ਅੰਦਰ ਨਹੀਂ ਕਰ ਰਹੀ ਤਾਂ ਮਤਲਬ ਇਹ ਆ ਵੀ ਆ ਅਮੋਲਕ ਕਰਕੇ ਨਹੀਂ ਕਰ ਰਹੀ। ਤਾਂ ਇਸ ਵਾਸਤੇ ਸਾਡੀ ਬੇਨਤੀ ਇਹ ਹੈਗੀ ਆ ਵੀ ਜਦੋਂ ਅਸੀਂ ਇਹ ਸਮਝਦੇ ਆ ਗੱਲ ਕਿ ਭਾਈ ਸਾਡਾ ਕੋਈ ਸਰਪੰਚ ਬਣ ਜੇ, ਸਾਡਾ ਕੋਈ MLA ਬਣ ਜੇ, ਆਪਾਂ ਇਸ ਵਾਸਤੇ ਜ਼ੋਰ ਲਾਉਣੇ ਆ ਕਿ ਸਾਡਾ MLA ਆ ਜਿਹੜਾ, ਸਾਡਾ ਕੋਈ ਜਿਹੜਾ ਹੈਗਾ ਆਪਣਾ ਸਰਪੰਚ ਆ, ਜੇ ਅਸੀਂ ਉਹਨੂੰ ਆਪਦਾ ਬਣਾਵਾਂਗੇ ਤਾਂ ਉਹ ਸਾਡੀ ਗੱਲ ਕਰੂਗਾ। ਤਾਂ ਤੁਸੀਂ ਦੇਖਿਆ ਕਿ ਆਹ ਗੱਲ ਅਮੋਲਕ ਸਿੰਘ ਆ ਜਿਹੜਾ, ਇਸ ਤਰ੍ਹਾਂ ਦੇ ਕਿੰਨੇ MLA ਆ। ਆਪਣਾ ਕੁਲਤਾਰ ਸੰਧਵਾਂ ਸਪੀਕਰ ਆ, ਉਹ BC ਆ, ਬੈਕਵਰਡ ਕਲਾਸ ਚੋਂ ਹੈ। ਇਹ SC ਆ, ਇਹ ਵੀ ਮਤਲਬ ਇੱਕ ਤਰ੍ਹਾਂ ਦਾ ਸ਼ਡਿਊਲ ਕਾਸਟ ਚੋਂ ਆ। ਤਾਂ ਇਸ ਵਾਸਤੇ ਜਾਣੀ ਇਹ ਇੱਕ ਤਰ੍ਹਾਂ ਨਾਲ ਭਗਵੰਤ ਮਾਨ ਦੇ ਸੀਰੀ ਲੱਗੇ ਹੋਏ ਆ, ਇਹ ਗਮਦੂਰ ਦੇ ਸੀਰੀ ਲੱਗੇ ਹੋਏ ਆ। ਇਹਨਾਂ ਨੇ ਮਜ਼ਦੂਰਾਂ ਨੂੰ ਇਨਸਾਫ ਦਿਵਾਉਣ ਦੇ ਵਿੱਚ ਅੜਿੱਕਾ ਬਣੇ ਹੋਏ ਆ। ਇਸ ਕਰਕੇ ਜਾਣੀ ਤੁਹਾਡੇ ਕੋਲੇ ਆਏ ਆ, ਤੁਹਾਨੂੰ ਦੱਸਣ ਵਾਸਤੇ ਆਏ ਆ। ਜਥੇਬੰਦੀਆਂ ਨੇ, ਐਕਸ਼ਨ ਕਮੇਟੀ ਨੇ ਪ੍ਰੋਗਰਾਮ ਬਣਾਇਆ ਸੀਗਾ ਵੀ ਭਾਈ ਪਿੰਡ ਪਿੰਡ ਜਾਓ, ਲੋਕਾਂ ਨੂੰ ਦੱਸੋ ਵੀ ਜੇ ਮੰਨ ਲਓ ਤਾਂ ਆਪਣਾ ਕੰਮ ਨਹੀਂ ਸੀ ਚੱਲਦਾ ਪਿਛਲੀ ਵਾਰੀ, ਤਾਂ ਤੁਸੀਂ ਸਾਰਿਆਂ ਨੇ ਕਿਹਾ, ਉੱਥੇ ਮੈਂ ਇਕੱਲਾ ਜਾ ਕੇ ਬੈਠ ਜਾਂਦਾ, ਕੀ ਬਣਨਾ ਸੀ? ਤੁਸੀਂ ਬੈਠੇ ਹੋ ਨਾ, ਆਪਾਂ ਕਿੰਨੇ ਪਿੰਡਾਂ ਦੇ ਲੋਕ ਬੈਠੇ ਆ ਉੱਥੇ, ਤੇ ਅਗਲਿਆਂ ਨੇ ਕੰਮ ਚਲਾਤਾ। ਜਾਣੀ ਇਹੀ ਜੇ ਸਮੱਸਿਆ ਹੈ, ਜੇ ਆਪਾਂ ਇਹਨੂੰ ਨਹੀਂ ਰੋਕਾਂਗੇ, ਜੇ ਆਪਾਂ ਇਹਦਾ ਮਤਲਬ ਹੱਲ ਨਹੀਂ ਕਰਾਂਗੇ, ਜੇ ਅਮੋਲਕ ਪਿੱਛੇ ਨਹੀਂ ਹਟੂਗਾ, ਅਮੋਲਕ ਦੋਸ਼ੀਆਂ ਨੂੰ ਸਜ਼ਾ ਨਹੀਂ ਦਵਾਊਗਾ, ਤਾਂ ਇਹਦਾ ਮਤਲਬ ਹੈ ਜਿਹੜਾ ਇਹ ਕਾਂਡ ਹੈ, ਫਿਰ ਇਹ ਕਾਂਡ ਚੰਦ ਭਾਨ ਚ ਨਹੀਂ ਰੁਕਣਾ, ਇਹ ਕਾਂਡ ਇੱਥੇ ਵੀ ਵਾਪਰ ਸਕਦਾ, ਇਹ ਕਾਂਡ ਚਾਈਨੇ 'ਚ ਵੀ ਵਾਪਰ ਸਕਦਾ, ਇਹ ਕਾਂਡ ਜਾਣੀ ਕਿਤੇ ਵੀ ਵਾਪਰ ਸਕਦਾ ਹੈਗਾ। ਇਸ ਕਰਕੇ ਭਰਾਵੋ, ਇਹ ਜਿਹੜਾ ਜ਼ਬਰ ਹੈ, ਇਹਨੂੰ ਰੋਕਣਾ ਕਿਉਂ ਜ਼ਰੂਰੀ ਆ ਕਿ ਤੁਸੀਂ ਦੇਖਿਆ ਹਾਥਰਸ ਜ਼ਿਲ੍ਹਾ ਹੈ ਇੱਕ ਆਪਣੇ ਯੂਪੀ ਦੇ ਵਿੱਚ, ਉੱਥੇ ਆਪ ਜਿੰਨੇ ਪਛੜੇ ਵੇ ਲੋਕ ਰਹਿੰਦੇ ਆ, ਜੇ ਉਹ ਨਹੀਂ ਬੋਲੇ, ਨਹੀਂ ਇਕੱਠੇ ਹੋਏ, ਊਂ ਇਕੱਠੇ ਹੋਏ ਆ, ਲੜ ਰਹੇ ਆ ਵਿਚਾਰੇ, ਪਰ ਉੱਥੇ ਕੀ ਹੋਇਆ? ਸਾਡੇ ਮਜ਼ਦੂਰਾਂ ਦੀ ਬੱਚੀ ਆ, ਉਹ ਮਾਵਾਂ ਧੀਆਂ ਬਾਜਰੇ ਦੇ ਖੇਤ 'ਚ ਪੱਠੇ ਲੈਣ ਗਈਆਂ ਹੋਈਆਂ, ਤਾਂ ਇਹੋ ਜਿਹੇ ਜਿਹੜੇ ਸਿਆਸੀ ਪਹੁੰਚ ਰੱਖਦੇ ਆ, ਉਹਨਾਂ ਨੇ ਬਾਜਰੇ ਦੇ ਖੇਤ 'ਚ ਪੱਠੇ ਲੈਣ ਗਈ ਬੱਚੀ ਨਾਲ 10 ਬੰਦਿਆਂ ਨੇ ਬਲਾਤਕਾਰ ਕੀਤਾ। ਬਲਾਤਕਾਰ ਕਰਨ ਤੋਂ ਬਾਅਦ ਉਹਦੀ ਜੀਭ ਵੱਢਤੀ, ਉਹਦੀ ਰੀੜ੍ਹ ਦੀ ਹੱਡੀ ਤੋੜਤੀ। ਉਹ ਕੁੜੀ ਦੀ ਹਸਪਤਾਲ 'ਚ ਜਾ ਕੇ ਮੌਤ ਹੋ ਗਈ ਤੇ ਉਹਦੇ ਮਾਪਿਆਂ ਨੂੰ ਉਹਦੀ ਸ਼ਕਲ ਤੱਕ ਨਹੀਂ ਦੇਖਣ ਦਿੱਤੀ ਤੇ ਉਹਦਾ ਰਾਤ ਨੂੰ 1 ਵਜੇ ਸੰਸਕਾਰ ਕੀਤਾ। ਇਸ ਵਾਸਤੇ ਭਰਾਵੋ, ਅਸੀਂ ਕਹਿੰਦੇ ਆਹ ਘਟਨਾਵਾਂ ਵਾਪਰਨਗੀਆਂ, ਜੇ ਅਮੋਲਕ ਵਰਗਿਆਂ ਨੂੰ ਮਤਲਬ ਸਿੱਧੇ ਰਸਤੇ ਤੇ ਨਾ ਲੈ ਕੇ ਆਂਦਾ। ਇਸ ਵਾਸਤੇ ਜੇ ਮਤਲਬ ਚੰਦ ਭਾਨ ਵਾਲਾ ਮਸਲਾ ਹੱਲ ਨਹੀਂ ਹੋ ਰਿਹਾ ਤਾਂ ਇਹਦਾ ਅਮੋਲਕ ਜ਼ਿੰਮੇਵਾਰ ਆ। ਇਹ ਪੁਲਿਸ ਦੀ ਪਿੱਠ ਤੇ ਖੜਾ, ਇਹ ਗਮਦੂਰ ਹੋਣਾਂ ਨੂੰ ਤੱਤੀ ਵਾ ਨਹੀਂ ਲੱਗਣ ਦਿੰਦਾਗਾ। ਇਸ ਕਰਕੇ ਅਸੀਂ ਕਹਿੰਦੇ ਆ ਕਿ ਵਿਧਾਨ ਸਭਾ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਤੁਸੀਂ ਭਾਵੇਂ ਸਾਡਾ ਚੁਣ ਕੇ ਭੇਜ ਦਿਓ, ਭਾਵੇਂ ਮੈਨੂੰ ਚੁਣ ਕੇ ਭੇਜ ਦਿਓ, ਜਿਹੜਾ ਉੱਥੇ ਚਲਾ ਗਿਆ ਉਹ ਤੁਹਾਡੀ ਗੱਲ ਨਹੀਂ ਕਰੂਗਾ। ਉਹਦੀ ਜਮਾਤ ਬਦਲ ਜਾਂਦੀ ਆ। ਉਹ ਕਹਿਣ ਨੂੰ ਐਸਸੀ ਰਹਿੰਦਾ, ਕਹਿਣ ਨੂੰ ਮਜ਼੍ਹਬੀ ਸਿੱਖ ਰਹਿੰਦਾ, ਕਹਿਣ ਨੂੰ ਉਹ ਮਿਸਤਰੀਆਂ ਦਾ ਰਹਿੰਦਾ, ਪਰ ਉਹਦੀ ਜਮਾਤ ਹੈ ਜਿਹੜੀ ਉਹ ਕਾਰਪੋਰੇਟ ਘਰਾਣਿਆਂ ਵਾਲੇ ਪਾਸੇ ਹੋ ਜਾਂਦੀ ਆ। ਇਸ ਕਰਕੇ ਜਾਣੀ ਅੱਜ ਉਹ ਗਮਦੂਰ ਹੋਣਾਂ ਦੀ ਜਮਾਤ 'ਚ ਚਲਾ ਗਿਆ MLA। ਇਸ ਕਰਕੇ ਗਮਦੂਰ ਨੂੰ ਕਹਿੰਦਾ ਕਿ ਮੈਂ ਤੈਨੂੰ ਤੱਤੀ ਵਾ ਨਹੀਂ ਲੱਗਣ ਦੇਣੀਗੀ। ਅਸੀਂ ਤੁਹਾਨੂੰ ਇਹ ਬੇਨਤੀ ਕਰਨ ਵਾਸਤੇ ਆਏ ਆ ਕਿ ਭਰਾਵੋ, ਜਥੇਬੰਦੀ ਤੌਰ ਤੇ ਚੰਦ ਭਾਨ ਜਬਰ ਵਿਰੋਧੀ ਐਕਸ਼ਨ ਕਮੇਟੀ ਦੇ ਫੈਸਲੇ ਮੁਤਾਬਕ ਜਾਣੀ 3 ਦਿਨ, ਅੱਜ 19 ਤਰੀਕ ਹੈ, ਕੱਲ੍ਹ ਨੂੰ 20 ਆ, ਪਰਸੋਂ 21 ਆ, 3 ਦਿਨ ਅਮੋਲਕ ਦੀਆਂ ਅਰਥੀਆਂ ਸਾੜਨੀਆਂ ਪਿੰਡਾਂ ਦੇ ਵਿੱਚ। ਇਹ ਦੱਸਣਾ ਕਿ ਅਰਥੀਆਂ ਦਾ ਧੂੰਆਂ ਭਾਈ ਤੇਰਾ ਨਿਕਲੂਗਾ ਫਿਰ ਜੇ ਤੂੰ ਗੱਲ ਨਹੀਂ ਸੁਣੇਗਾ ਤਾਂ। ਤੇ ਤੁਹਾਨੂੰ ਅਸੀਂ ਹੱਥ ਬੰਨ੍ਹ ਕੇ ਇਹ ਵੀ ਬੇਨਤੀ ਕਰਦੇ ਹਾਂ ਕਿ 22 ਤਰੀਕ ਨੂੰ ਜਾਣੀ ਧਰਨਾ ਅਣਮਿੱਥੇ ਸਮੇਂ ਵਾਸਤੇ ਆ, ਬੈਠੀਆਂ ਭੈਣਾਂ ਤੁਹਾਡੇ ਨਾਲ ਗੱਲ ਵੀ ਕਰਨਗੀਆਂ। ਜਾਣੀ ਘੱਟੋ ਘੱਟ ਇੰਨਾ ਰਾਸ਼ਨ ਲੋਕ ਇਕੱਠੇ ਕਰ ਰਹੇ ਸੀ, ਆਪਦੇ ਪਿੰਡ ਵੀ ਇਕੱਠਾ ਕਰਨਾ ਹੈਗਾ, ਜਾਣੀ ਹੋਰ ਬਾਕੀ ਪਿੰਡਾਂ 'ਚ ਵੀ ਇਕੱਠਾ ਕਰਨਾ ਹੈ। ਇਹ ਵੀ ਇਕੱਠਾ ਕਰ ਰਹੀਆਂ ਭੈਣਾਂ ਕੱਲ੍ਹ ਦੀਆਂ ਲੱਗੀਆਂ ਹੋਈਆਂ ਕਿ ਉੱਥੇ SSP ਦਫ਼ਤਰ ਜਾ ਕੇ ਬੈਠਣਾ ਹੈ। ਉੱਥੇ ਮੱਛਰ 'ਚ ਬੈਠੇ ਰਹੇ ਆ ਪਹਿਲਾਂ 2 ਦਿਨ, ਕਿਸੇ ਨੇ ਗੱਲ ਨਹੀਂ ਸੁਣੀਗੀ। ਇਸ ਕਰਕੇ ਗੱਲ ਨਹੀਂ ਸੁਣੀ ਕਿ ਅਮੋਲਕ ਉਹਨਾਂ ਦੀ ਪਿੱਠ ਤੇ ਖੜਾ, MLA ਉਹਨਾਂ ਦੀ ਪਿੱਠ ਤੇ ਖੜਾ। ਜਾਣੀ ਹੁਣ ਆਪਾਂ ਐਲਾਨ ਕੀਤਾ ਕਿ ਰਾਸ਼ਨ ਲੈ ਕੇ ਜਾਵਾਂਗੇ, ਤਵੀਆਂ ਲੋਹਾਂ ਲੈ ਕੇ ਜਾਵਾਂਗੇ ਤੇ SSP ਦੇ ਬਾਰ 'ਚ ਬੈਠਾਂਗੇ ਵੀ ਜਿੰਨਾ ਚਿਰ ਤੁਸੀਂ ਚੰਦ ਭਾਨ ਦੇ ਲੋਕਾਂ ਨੂੰ ਇਨਸਾਫ ਨਹੀਂ ਦਿੰਦੇ, ਓਨਾ ਚਿਰ ਅਸੀਂ ਇੱਥੋਂ ਨਹੀਂ ਜਾਵਾਂਗੇ। ਇਸ ਕਰਕੇ ਤੁਹਾਨੂੰ ਵੀ ਬੇਨਤੀ ਕਰਦੇ ਹਾਂ ਕਿ ਭਰਾਵੋ, ਠੀਕ ਹੈ ਨਰੇਗਾ ਦਾ ਕੰਮ ਚੱਲਦਾ ਹੈ, ਨਰੇਗਾ ਦਾ ਕੰਮ ਚੱਲਦਾ ਰਹੂਗਾ, ਪਰ ਬੇਨਤੀ ਇਹ ਆ ਵੀ ਜੇ ਇੱਜ਼ਤਾਂ ਨਾ ਬਚੀਆਂ, ਜੇ ਸਾਡਾ ਮਾਣ ਸਨਮਾਨ ਨਾ ਬਚਿਆ। ਆਹ ਸਰਪੰਚ ਹੀ ਆ ਕੁਲਦੀਪ ਸਿੰਘ, ਇਹਦੇ ਘਰ ਵਾਲੀ ਸਰਪੰਚ ਆ, ਇਹਨੂੰ ਕਿੰਨਾ ਕੁੱਟਿਆ, ਇਹਨੂੰ ਪੁੱਛ ਕੇ ਦੇਖੋ, ਅਜੇ ਤੱਕ ਇਹਦੇ ਹੱਡ ਠੀਕ ਨਹੀਂ ਹੋਏਗੇ। ਇੱਥੇ ਸਾਡੀਆਂ ਬੀਬੀਆਂ ਹੋਣਗੀਆਂ ਜਿਹੜੀਆਂ ਦੀ ਕੁੱਟਮਾਰ ਹੋਈ ਆ, ਜਿਨ੍ਹਾਂ ਨੂੰ ਜੇਲ੍ਹ 'ਚ ਰੱਖਿਆ ਗਿਆ, ਜਾਣੀ ਉਹਨਾਂ ਨੂੰ ਪੁੱਛ ਕੇ ਦੇਖੋ, ਜਾਣੀ 14-14, 15-15 ਸਾਲ ਦੇ ਜਵਾਕਾਂ ਤੋਂ 70-70 ਸਾਲ ਦੇ ਬਾਪੂਆਂ ਦੇ ਮੂੰਹਾਂ ਤੇ ਚਪੇੜਾਂ ਮਰਾਈਆਂ ਪੁਲਿਸ ਨੇ ਅਮੋਲਕ ਦੇ ਕਹਿਣ ਤੇ, ਜਾਣੀ ਵੀਡੀਓ ਕਾਲਾਂ ਕੀਤੀਆਂ, ਅਮੋਲਕ ਨੂੰ ਦਿਖਾਇਆ ਵੀ ਆਹ ਦੇਖੋ ਕੁੱਟਮਾਰ ਕਰ ਰਹੇ ਆ, ਜਾਣੀ ਆਹ ਕੀਤਾ ਅਮੋਲਕ ਨੇ। ਜੇ ਅਮੋਲਕ ਸਾਡਾ ਸੀ ਤਾਂ ਉਹਨੂੰ ਸਾਡੇ ਵਾਲੇ ਪਾਸੇ ਖੜਨਾ ਚਾਹੀਦਾ ਸੀਗਾ, ਉਹਨੂੰ ਸਾਨੂੰ ਇਨਸਾਫ ਦੇਣਾ ਚਾਹੀਦਾ ਸੀ। ਇਸ ਕਰਕੇ ਭਰਾਵੋ, ਜੇ ਅਸੀਂ ਐਂ ਸੋਚੀਏ ਕਿ ਅਸੀਂ ਚੰਦ ਭਾਨ ਵਾਲੇ ਮਾਮਲੇ 'ਚ ਜਾ ਵੜੇ, ਜੇ ਅਸੀਂ ਕੋਈ ਇਹਦੇ 'ਚ ਅਰਥੀ ਵਾਲੇ ਮਾਮਲੇ 'ਚ ਜਾ ਵੜੇ, ਪਤਾ ਨਹੀਂ ਸਾਡਾ ਨਰੇਗਾ ਦਾ ਕੰਮ ਬੰਦ ਹੋ ਜਾਊਗਾ, ਕੁਛ ਹੋ ਜਾਊਗਾ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਨਾ ਅਸੀਂ ਕਿਸਾਨਾਂ ਨਾਲ ਕੋਈ ਸਾਡੀ ਦੁਸ਼ਮਣੀ ਹੈ, ਨਾ ਸਾਡੀ ਮਜ਼ਦੂਰਾਂ ਨਾਲ ਦੁਸ਼ਮਣੀ ਹੈ। ਆਹ ਕਿਸਾਨ ਹੀ ਲੜ ਰਹੇ ਆ ਜਿਉਂਦ ਪਿੰਡ ਦੇ ਵਿੱਚ, ਜਾਣੀ ਉੱਥੇ ਜ਼ਮੀਨਾਂ ਤੇ ਕਬਜ਼ੇ ਕਰ ਰਹੇ ਆ। ਉੱਥੇ ਪੁਲਿਸ ਨਿੱਤ ਆਉਂਦੀ ਆ, ਸੁਬਾਹ ਸੁਬਾਹ 6 ਵਜੇ ਹੀ ਆ ਜਾਂਦੀ ਹੈ, 5 ਵਜੇ ਆ ਜਾਂਦੀ ਹੈ, 4 ਵਜੇ ਆ ਜਾਂਦੀ ਹੈ। ਲੋਕਾਂ ਦਾ ਜਿਉਣਾ ਦੁੱਭਰ ਕੀਤਾ ਹੋਇਆ, ਜ਼ਮੀਨਾਂ ਦੇ ਉੱਤੇ ਕਬਜ਼ੇ ਕਰ ਰਹੀ ਹੈ।
ਇਸੇ ਤਰ੍ਹਾਂ ਜਾਣੀ ਘਰਾਂ ਦੇ ਉੱਤੇ ਕਬਜ਼ੇ ਹੋਣੇ ਆ। 25,000 ਜ਼ਮੀਨ ਪੰਜਾਬ ਦੇ ਵਿੱਚ, 25,000 ਏਕੜ ਜ਼ਮੀਨ ਆ ਜਿਹੜੀ ਭਗਵੰਤ ਮਾਨ ਨੇ ਹੁਕਮ ਕਰਤਾ ਹੈ, ਉਹਨੇ ਫੈਸਲਾ ਕਰ ਲਿਆ ਕਿ ਲੋਕਾਂ ਨੂੰ, ਕਾਰਪੋਰੇਟ ਘਰਾਣਿਆਂ ਨੂੰ ਦੇਣੀ ਹੈ। ਜਦੋਂ ਕਾਰਪੋਰੇਟ ਘਰਾਣਿਆਂ ਨੂੰ ਉਹ ਜ਼ਮੀਨਾਂ ਦੇਣੀਆਂ ਤੇ ਤੁਸੀਂ ਦੱਸੋ ਕਿ ਤੁਸੀਂ ਝੋਨਾ ਕਿੱਥੇ ਲਾਓਗੇ? ਆਪਣੇ ਕੋਲੇ ਪਹਿਲਾਂ ਹੀ ਰੁਜ਼ਗਾਰ ਹੈ ਨਹੀਂਗਾ। ਤੁਸੀਂ ਹਾੜੀਆਂ ਕਿੱਥੋਂ ਵੱਢੋਗੇ? ਤੁਸੀਂ ਜਾਣੀ ਆਹ ਜ਼ਮੀਨਾਂ ਜਿਹੜੇ ਪੱਠੇ ਦੱਥੇ ਉਹ ਕਿੱਥੋਂ ਲਾਓਗੇ? ਇਸ ਕਰਕੇ ਜਾਣੀ ਆਹ ਜ਼ਮੀਨਾਂ ਨਾਲ ਸਾਡੀ ਜ਼ਿੰਦਗੀ ਜੁੜੀ ਹੋਈ ਹੈ। ਜੇ ਕਾਰਪੋਰੇਟ ਘਰਾਣਿਆਂ ਕੋਲੇ ਜ਼ਮੀਨਾਂ ਜਾਂਦੀਆਂ ਤੇ ਭਰਾਵੋ ਆਪਣਾ ਜਿਉਣਾ ਦੁੱਭਰ ਹੋਣਾ ਸਾਰਿਆਂ ਦਾ। ਇਸ ਕਰਕੇ ਸਾਡੀ ਤੁਹਾਨੂੰ ਬੇਨਤੀ ਆ ਕਿ ਜਿੱਥੇ ਆਹ ਵੱਡੀਆਂ ਗੱਲਾਂ ਹੈਗੀਆਂ, ਉੱਥੇ ਆਹ ਬਹੁਤ ਵੱਡੀ ਗੱਲ ਆ ਕਿ ਲੋਕਾਂ ਨੂੰ ਕੁੱਟ ਕੇ ਅੰਦਰ ਵਾੜਨਾ ਹੈ, ਲੋਕਾਂ ਦਾ ਲਾਦੂ ਕੱਢਣਾ ਹੈ, ਪੁਲਿਸ ਦੀ ਦਹਿਸ਼ਤ ਪਾਉਣੀ ਹੈ, ਲੋਕਾਂ ਨੂੰ ਜਿਉਣ ਨਹੀਂ ਦੇਣਾ ਹੈਗਾ। ਜਿਹੜਾ ਬੋਲੂਗਾ ਉਹਦੀ ਸੰਘੀ ਘੁੱਟਣੀ ਆ, ਉਹ ਕਰ ਰਿਹਾ ਇੱਥੋਂ ਦਾ ਅਮੋਲਕ ਸਿੰਘ। ਇਸ ਵਾਸਤੇ ਭਰਾਵੋ ਤੁਹਾਨੂੰ ਇਹ ਬੇਨਤੀ ਕਰਦੇ ਆ ਕਿ 22 ਤਰੀਕ ਨੂੰ ਵੱਡਾ ਧਰਨਾ ਲਾਉਣਾ ਹੈਗਾ। ਉਹਦੇ 'ਚ ਸਾਡੀਆਂ ਮਾਵਾਂ ਭੈਣਾਂ, ਸਾਡੇ ਵੀਰ, ਜਿਵੇਂ ਤੁਸੀਂ ਪਹਿਲਾਂ ਵੀ ਗਏ ਸੀ ਉੱਥੇ, ਚਲੋ ਪ੍ਰਸ਼ਾਸਨ ਨੇ ਕਹਿਤਾ ਸੀ ਅਸੀਂ ਮਸਲਾ ਹੱਲ ਕਰਦੇ ਹਾਂ, ਕਿਉਂਕਿ ਆਪਣਾ ਕੋਈ ਜੀ ਨਹੀਂ ਕਰਦਾ ਵੀ ਅਸੀਂ ਉੱਥੇ ਮੱਛਰ ਦੇ ਵਿੱਚ ਬੈਠੀਏ, ਆਪਣਾ ਜੀ ਨਹੀਂ ਕਰਦਾ ਅਸੀਂ ਉੱਥੇ ਧੁੱਪੇ ਬੈਠੀਏ, ਪਰ ਸਾਨੂੰ ਇਹ ਬਿਠਾਉਂਦੇ ਆ ਸਾਡੇ ਚੁਣੇ ਹੋਏ ਅਮੋਲਕ ਵਰਗੇ MLA, ਜਾਣੀ ਸਾਨੂੰ ਉੱਥੇ ਸਾਡੇ ਨਾਲ ਧੱਕਾ ਕਰਦੇ ਆ, ਫੇਰ ਅਸੀਂ ਇਕੱਠੇ ਹੋ ਕੇ ਉਹ ਮਸਲੇ ਹੱਲ ਕਰਵਾਉਣੇ ਆ। ਇਸ ਵਾਸਤੇ ਜਾਣੀ ਜਿੱਥੇ ਪੂਰੇ ਪੰਜਾਬ ਦੇ ਅੰਦਰ ਇਹਦੀਆਂ ਅਰਥੀਆਂ ਆਪਾਂ ਸਾੜਨੀਆਂ, ਇੱਧਰ ਮੋਗੇ ਜ਼ਿਲ੍ਹੇ 'ਚ, ਮੁਕਤਸਰ ਵਾਲੇ ਪਾਸੇ, ਆਪਣੇ ਜ਼ਿਲ੍ਹੇ ਦੇ ਵਿੱਚ, ਇਹਦੇ ਹਲਕੇ ਦੇ ਅੰਦਰ ਜਾਣੀ ਇਹਦੀਆਂ ਅਰਥੀਆਂ ਸਾੜਨੀਆਂ ਹੈਗੀਆਂ। ਇੱਥੋਂ ਸ਼ੁਰੂ ਕੀਤਾ ਹੋਇਆ ਪ੍ਰੋਗਰਾਮ ਹੈ। ਇਸ ਵਾਸਤੇ ਤੁਹਾਨੂੰ ਬੇਨਤੀ ਕਰਨ ਵਾਸਤੇ ਆਏ ਆ। MLA ਅਮੋਲਕ ਸਿੰਘ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਚੰਦ ਭਾਨ ਦੇ ਪੀੜਤ ਪਰਿਵਾਰਾਂ ਨੂੰ ਇਨਸਾਫ ਦਿਓ!
ਇਨਸਾਫ ਦਿਓ, ਇਨਸਾਫ ਦਿਓ!
ਚੰਦ ਭਾਨ ਦੇ ਪੀੜਤ ਪਰਿਵਾਰਾਂ ਨੂੰ ਇਨਸਾਫ ਨਾ ਦਿਵਾਉਣ ਵਾਲਾ MLA ਅਮੋਲਕ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਇਕੱਠੇ ਹੋ ਮਾਰੋ ਲਲਕਾਰਾ!
ਇਕੱਠੇ ਹੋ ਕੇ ਮਾਰ ਲਲਕਾਰਾ!
ਹਾਂ, ਬਸ ਲਾ ਦਿਓ, ਇੱਕ ਅਗਲਾ।
ਸਾਡੇ ਨਾਲ ਐਡੀ ਦੁਰਘਟਨਾ ਵਾਪਰੀ ਆ ਕਿ ਇਹ ਦੇਖੋ ਕਿਹਨੇ ਕਰਵਾਇਆਗਾ, ਕਿਹਦੇ ਕਹਿਣ ਤੇ ਹੋਇਆਗਾ। ਇੱਕ ਸਿਰਫ ਇਹ ਅਨਮੋਲਕ ਜਿਹੜਾ ਹੈਗਾਗਾ, ਉਹਨੂੰ ਆਪਾਂ ਕਿੰਨਾ ਵਧੀਆ ਇੱਜ਼ਤ ਮਾਣ ਨਾਲ ਜਿਤਾਇਆਗਾ, ਉਹਨੂੰ MLA ਬਣਾਇਆਗਾ। ਉਹਨੇ ਕੀ ਕਰਵਾਇਆਗਾ? ਨੌਜਵਾਨ ਬੱਚੇ ਸਾਡੇ 12-12 ਸਾਲਾਂ ਦੇ, ਇੱਕ ਸਾਡੀ ਬੀਬੀ ਦਾ 3 ਮਹੀਨਿਆਂ ਦਾ ਬੱਚਾ, ਉਹ ਬੀਬੀ ਨੂੰ ਕੁੱਟ-ਕੁੱਟ ਕੇ ਜੇਲ੍ਹ ਦੇ ਵਿੱਚ ਪਹੁੰਚਾਇਆ ਗਿਆ। ਦੱਸੋ, ਉਹ ਬੱਚਾ ਮਾਂ ਤੋਂ ਬਿਨਾਂ ਕਿਵੇਂ ਰਹੂਗਾ? 3 ਦਿਨ ਉਹ ਬੀਬੀ ਜੇਲ੍ਹ 'ਚ ਰਹੀ ਆ। 12-12 ਸਾਲਾਂ ਦੇ ਬੱਚੇ ਸਕੂਲੋਂ ਆਉਂਦੇ ਸੀ, ਜਿਨ੍ਹਾਂ ਨੂੰ ਕੁੱਟ-ਕੁੱਟ ਕੇ ਥਾਣਿਆਂ 'ਚ ਸਿੱਟਿਆ ਗਿਆ, ਸਾਡੇ ਨੌਜਵਾਨ ਵੀਰਾਂ ਨੂੰ ਸਿੱਟਿਆ ਗਿਆ। ਇਹ ਕੌਣ ਕਰਵਾਉਂਦਾ? ਇਹ ਅਨਮੋਲਕ। ਇਹ ਹੁਣ ਇਹਨੂੰ ਦੀਂਹਦਾ ਨਹੀਂਗਾ ਕਿ ਜਿਨ੍ਹਾਂ ਲੋਕਾਂ ਤੇ ਕੇਸ ਹੋਏ ਆ, ਉਹਨਾਂ ਨੂੰ ਤਾਂ ਕੁਛ ਵੀ ਨਹੀਂ ਕਹਿ ਰਿਹਾਗਾ। ਸਾਡੇ ਗਰੀਬਾਂ ਨੂੰ ਕੁੱਟ-ਕੁੱਟ ਕੇ ਰਾਤੀ ਰਾਤ ਜੇਲ੍ਹਾਂ 'ਚ ਸਿੱਟਿਆ ਗਿਆ ਤੇ ਸਾਡੇ ਤੇ ਪਰਚੇ ਪਾਏ ਗਏ ਆ। ਉਹਨਾਂ ਤੇ ਪਰਚੇ ਨਹੀਂ ਹੋ ਸਕਦੇਗੇ, ਸਾਡੇ ਤੇ ਜ਼ਿਆਦੇ ਪਰਚੇ ਹੁੰਦੇ ਆ, ਕਿਉਂਕਿ ਅਸੀਂ ਗਰੀਬ ਲੋਕ ਕਰਕੇ ਆ। ਉਹਨਾਂ ਤੇ ਆਏਂ ਨਹੀਂ ਪਰਚੇ ਹੁੰਦੇਗੇ। ਅਨਮੋਲ ਕਰਕੇ ਉਹਨਾਂ ਦੇ ਨਾਲ ਖੜੇ, ਉਹਨਾਂ ਦੀ ਬਚਾਉਣ ਦੀ ਖਾਤਰ। ਪਰ ਸਾਨੂੰ ਕੌਣ ਬਚਾਊਗਾ? ਸਾਡੀ ਜਥੇਬੰਦੀ, ਸਾਡੇ ਵੀਰਾਂ ਦਾ ਇਕੱਠ, ਭੈਣਾਂ ਦਾ ਇਕੱਠ।
ਜਿਹੜੇ ਅਸੀਂ ਇਕੱਠੇ ਹੋ ਕੇ ਇੱਕ ਲੜਾਈ ਇਹ ਲੜਾਂਗੇ ਤੇ ਲੜਦੇ ਹੀ ਰਹਾਂਗੇ। ਹਰ ਹਰ ਪਿੰਡ ਦੇ ਵਿੱਚ ਇਹ ਹੁੰਦਾਗਾ ਹਾਦਸਾ, ਇਹ ਸਾਡੇ ਨਹੀਂ ਹੁੰਦਾਗਾ, ਇਹ ਵੱਡੇ ਲੋਕਾਂ ਨਾਲ ਕਿਉਂ ਨਹੀਂ ਹੁੰਦਾਗਾ? ਪਰ ਸਾਨੂੰ ਇਹ ਦੇਖ ਲੈਂਦੇ ਆ ਕਿ ਇਹਨਾਂ ਦੇ ਪਿੱਛੇ ਕੋਈ ਹੈ ਨਹੀਂਗਾ, ਪਰ ਸਾਡੇ ਪਿੱਛੇ ਬਹੁਤ ਹੁੰਦੇ ਆ ਹੁਣ। ਪਰ ਸਾਨੂੰ ਇਹਨਾਂ ਨੇ ਇਹ ਸ਼ਬਦ ਸਿਖਾਤਾ। ਇਹ ਕਹਿੰਦੇ ਸੀ ਅਸੀਂ ਇਹ ਸ਼ਬਦ ਸਿਖਾਵਾਂਗੇ ਕੁੱਟ ਕੇ, ਪਰ ਹੁਣ ਅਸੀਂ ਇਹ ਅਨਮੋਲਕ ਨੂੰ ਸ਼ਬਦ ਸਿਖਾ ਕੇ ਰਹਾਂਗੇ ਵੀ ਅਸੀਂ ਕਿਹੜੇ ਤਰੀਕੇ ਨਾਲ ਖੜੇ ਆ ਤੇ ਕਿਹੜੇ ਤਰੀਕੇ ਨਾਲ ਅਸੀਂ ਲੜਾਂਗੇ। ਪਰ ਹੁਣ ਇਹਨੂੰ ਸਿੱਖਣਾ ਚਾਹੀਦਾਗਾ ਵੀ ਜਿਹੜੀਆਂ ਮੇਰੀਆਂ ਅਰਥੀਆਂ ਫੂਕਦੇ ਆ, ਕਿ ਮਰੇ ਬੰਦੇ ਨੂੰ ਫੂਕਦੇ ਹੁੰਦੇ ਆ, ਮੈਨੂੰ ਜਿਉਂਦੇ ਨੂੰ ਫੂਕਦੇ ਆ। ਇਹੀ ਜ਼ਿੰਮੇਦਾਰ ਸਾਡੀ ਗੱਲ ਦਾ ਜਿਹੜਾ ਸਾਡਾ ਇਹ ਸਾਨੂੰ ਇਨਸਾਫ ਨਹੀਂ ਦਿੰਦਾਗਾ। ਅਸੀਂ ਦਿਨ ਰਾਤ ਉੱਥੇ ਧਰਨਾ ਲਾਵਾਂਗੇ ਤੇ ਦਿਨ ਰਾਤ ਹੀ ਰਹਾਂਗੇ। ਅਸੀਂ ਭੁੱਖੇ ਰਿੱਗੇ, ਰੱਜੇ ਰਿੱਗੇ, ਪਰ ਇਹਨੂੰ ਇੱਕ ਸ਼ਬਦ ਸਿਖਾ ਕੇ ਹੀ ਰਹਾਂਗੇ। ਤਕੜੇ ਲੋਕਾਂ ਦੀ ਇਹ ਪਿੱਠ ਤੇ ਖੜਾ ਹੋਇਆ, ਪਰ ਸਾਡੇ ਨਾਲ ਇਹ ਕੋਈ ਨਹੀਂ ਗੱਲਬਾਤ ਕਰਦਾਗਾ। ਪਰ ਇੱਕ ਧਮਕੀਆਂ ਦੇਣ ਦੀਆਂ ਗੱਲਾਂ ਇਹ ਬੰਦੇ ਦੀਆਂ, ਇਹ ਅਨਮੋਲਕ ਦੀਆਂ, ਇਹ ਮੇਲੇ ਦੀਆਂ। ਇਹੋ ਜਿਹੇ ਅਨਮੋਲਕ ਹੁੰਦੇ ਆ, ਇਹੋ ਜਿਹੇ ਆਏ ਮੇਲੇ ਹੁੰਦੇ ਆ ਕਿ ਜਿਹੜੇ ਇਹ ਲੋਕਾਂ ਦੀ ਇਹੋ ਜਿਹੀ ਦੁਰਘਟਨਾ ਕਰਵਾਉਂਦੇ ਆ। ਵੀਰੋ, ਨਾਲ ਰਲੋ, ਵੱਧ ਤੋਂ ਵੱਧ, ਵੱਧ ਤੋਂ ਵੱਧ ਧਰਨੇ 'ਚ ਚੱਲੋ। 22 ਤਰੀਕ ਨੂੰ ਦਿਨ ਰਾਤ ਅਸੀਂ ਧਰਨਾ ਲਾਵਾਂਗੇ।
10 ਵਜੇ ਸਾਡੇ ਘਰੇ ਗਿਆ।
ਚੰਦ ਭਾਨ ਦੇ ਵਿੱਚ ਪਹਿਲਾਂ ਤਾਂ ਇਹਨੂੰ ਦਿਸਿਆ ਨਹੀਂਗਾ ਵੀ ਸਰਪੰਚ ਨੂੰ ਅਸੀਂ ਕੀ ਕਰਵਾਇਆ, ਉਸ ਲੋਕਾਂ ਨੂੰ ਕੀ ਕਰਵਾਇਆ। ਰਾਤ ਨੂੰ 10 ਵਜੇ ਕਿਹੜੀ ਇਹਦੇ ਕੋਲੇ ਗਰਾਂਡ ਸੀ? ਉਦੋਂ ਪਹਿਲਾਂ ਗਰਾਂਡ ਹੈ ਹੀ ਨਹੀਂ ਸੀ। ਰਾਤ ਨੂੰ 10 ਵਜੇ ਸਾਡੇ ਪਿੰਡ ਦੇ ਵਿੱਚ ਜਾ ਕੇ ਸਰਪੰਚ ਦੇ ਘਰੇ ਕੀ ਉੱਥੇ ਬਣਾਉਣ ਗਿਆ ਸੀ ਮਸ਼ਵਰੇ? ਇਹ ਉਹੀ ਬਣਾਉਣ ਗਿਆ ਸੀ ਵੀ ਧਰਨਾ ਇਹ ਕੈਂਸਲ ਕਰਨਗੇ। ਪਰ ਹੁਣ ਅਸੀਂ ਕਦੇ ਨਹੀਂ ਇਹਦੇ ਕਹਿਣੇ ਤੇ ਧਰਨਾ ਕੈਂਸਲ ਕਰਾਂਗੇ ਤੇ ਨਾ ਹੀ ਅਸੀਂ ਧਰਨਾ ਅਸੀਂ ਪਿੱਛੇ ਹਟਾਵਾਂਗੇ, ਵੱਧ ਤੋਂ ਵੱਧ ਧਰਨਾ ਅਸੀਂ ਲਾਵਾਂਗੇ। ਮੇਰੇ ਕੋਲ ਭੈਣੋ ਆਹੀ ਬੇਨਤੀ ਆ ਕਿ ਜਿਹੜਾ ਸਾਡੇ ਨਾਲ ਜ਼ੁਲਮ ਹੋਇਆ, ਧੱਕਾ ਹੋਇਆ, 3-3 ਮਹੀਨਿਆਂ ਦੇ ਸਾਡੀਆਂ ਨੌਜਵਾਨਾਂ ਭੈਣਾਂ ਦੇ ਬੱਚੇ ਦੁੱਧ ਪੀਂਦੇ ਜੇਲ੍ਹਾਂ 'ਚ ਉਹਨਾਂ ਦੀਆਂ ਮਾਵਾਂ ਰਹੀਆਂ ਤੇ ਬੱਚੇ ਘਰਾਂ 'ਚ ਰੁਲਦੇ ਰਹੇ। ਆਹੀ ਬੇਨਤੀ ਆ, ਸਾਡੇ ਨਹੀਂ ਦੇਖੋ ਸਾਡੇ ਨਾਲ ਕੀ ਜ਼ੁਲਮ ਹੋਇਆ, ਪਰ ਇਹ ਜ਼ੁਲਮ ਇਹੋ ਜਿਹਾ ਹੋਰ ਪਿੰਡ 'ਚ ਵੀ ਨਾ ਹੋਵੇ। ਅੱਗੇ ਹੋਈ ਜਾਂਦੇ ਆ। ਜੇ ਹੁਣ ਆਪਾਂ ਏਕਾ ਕਰਕੇ ਖੜਾਂਗੇ ਤਾਂ ਲੜਾਈ ਇਹ ਲੜਾਂਗੇ, ਪਰ ਇਹ ਪ੍ਰਸ਼ਾਸਨ ਨੂੰ ਵੀ ਪਤਾ ਲੱਗੂਗਾ। ਇਹ ਪ੍ਰਸ਼ਾਸਨ ਨਾਲ ਰਲੀ ਹੋਈ ਆ, ਜਿਹੜੀ ਇੱਕ ਪਾਸੇ ਗੋਲੀਆਂ ਚਲਾਈ ਜਾਂਦੇ ਤਕੜੇ ਲੋਕ ਤੇ ਇੱਕ ਪਾਸੇ ਪ੍ਰਸ਼ਾਸਨ ਉੱਥੇ ਰਾਖੀ ਤੇ ਖੜਾਗਾ, ਨਾਕੇ ਤੇ ਖੜਾਗਾ। ਉਹਨਾਂ ਕੋਲੇ ਕਿਹੜਾ ਪਿਸਤੌਲ ਹੈ ਨਹੀਂ ਸੀ ਕਿ ਰਫਲਾ ਹੈ ਨਹੀਂ ਸੀ? ਉਹ ਸਰਕਾਰ ਦੀ, ਭਗਵੰਤ ਮਾਨ ਦੀ ਸਰਕਾਰ ਆ, ਮੁਲਾਜ਼ਮ ਆ, ਪ੍ਰਸ਼ਾਸਨ ਆ, ਉਹਨਾਂ ਕੋਲੇ ਸੀ? ਉਹਨਾਂ ਕੋਲੇ ਸੀ ਪਿਸਤੌਲ ਜਿਹੜੇ ਉਹ ਜੱਟ ਲੋਕ, ਤਕੜੇ ਲੋਕ ਚਲਾਈ ਜਾਂਦੇ ਆ? ਕਿ ਬਸ ਇਹੀ ਬੇਨਤੀ ਆ ਭੈਣੋ, ਵੱਧ ਤੋਂ ਵੱਧ ਸਾਡੇ ਸਾਥ ਦਿਓ, ਧਰਨੇ ਤੇ 22 ਤਰੀਕ ਨੂੰ ਚੱਲੋ।
ਇਹਨਾਂ ਨੂੰ ਪਾਸੇ ਕਰ ਦੇ ਭਾਈ।
ਅਨਮੋਲਕ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਹਾਏ ਹਾਏ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਹਾਏ ਹਾਏ ਮਾਮਾ ਮਰ ਗਿਆ। ਮਾਮੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। MLA ਅਮੋਲਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰਾਂ ਨੂੰ ਇਨਸਾਫ ਨਾ ਦੇਣ ਵਾਲਾ MLA ਅਮੋਲਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੰਦ ਭਾਨ ਦੇ ਪੀੜਤ ਪਰਿਵਾਰਾਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਚੰਦ ਭਾਨ ਦੇ ਪੀੜਤ ਪਰਿਵਾਰਾਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਚੰਦ ਭਾਨ ਦੇ ਪੀੜਤ ਪਰਿਵਾਰਾਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਚੰਦ ਭਾਨ ਦੇ ਪੀੜਤ ਪਰਿਵਾਰਾਂ ਦੇ ਇਨਸਾਫ ਦੇ MLA ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਸ ਤੇ ਪਾਣੀ ਪਾਓ। ਪਾਣੀ ਦੋ ਬਸ।
ਸਿਵਾ ਤਾਂ ਠੰਡਾ ਕਰ ਦਿਓ ਤਾਂ ਹੁਣ। ਉਹ ਸਿਵਾ ਤਾਂ ਠੰਡਾ ਕਰ ਦਿਓ।